ਲੀਡਰ ਇਕੱਲਾ ਆਏ 10 ਕੁ ਮਿੰਟ ਆਏ, ਕੁੜਤਾ ਪਜਾਮਾ ਆ ਝਾੜਿਆ, ਵੱਟ ਜੇ ਪੈ ਗਏ, 10 ਕੁ ਮਿੰਟਾਂ ਬਾਅਦ ਉੱਠ ਕੇ। ਇੱਥੇ ਬੈਠੋ ਯਾਰ, ਬਥੇਰਾ ਪੰਜਾਬ ਨੂੰ ਤੁਸੀਂ ਲੁੱਟ ਲਿਆ, ਖਾ ਲਿਆ। ਇੱਥੇ ਬੈਠੋ, 4-4 5-5 ਦਿਨ ਬੈਠੋ ਇੱਥੇ, ਤੁਸੀਂ ਪੰਜਾਬ ਦੇ ਸਿਰ ਤੇ ਹੀ ਬਣੇ ਹੋਏ ਹੋ। ਹਰ ਇੱਕ ਜਿਹੜਾ ਪੰਜਾਬ ਦਾ ਲੀਡਰ ਹੈ, ਉਹ ਹਰ ਇੱਕ ਆਪਣੀ ਕੁਰਸੀ ਬਚਾਉਣ ਦੇ ਲਈ ਸੈਂਟਰ ਦੇ ਨਾਲ ਜਾ ਕੇ ਹੱਥ ਮਿਲਾਉਂਦਾ। ਗੱਲਾਂ ਇੱਥੇ ਮੀਡੀਆ 'ਚ ਕੁਝ ਹੋਰ ਕਰਨੀਆਂ, ਅੰਦਰ ਵੜ ਕੇ ਗੱਲਾਂ ਕੁਝ ਹੋਰ ਕਰਨੀਆਂ।
ਕੇਂਦਰ ਸਰਕਾਰ ਵੱਲੋਂ ਪਹਿਲਾਂ ਵੀ ਹਮਲੇ ਇੱਥੇ ਚੱਲਦੇ ਰਹੇ ਨੇ, BBM ਦਾ ਮਸਲਾ ਹੋਵੇ ਜਾਂ ਪੰਜਾਬ ਦੇ ਵਿੱਚ BSF ਦਾ ਘੇਰਾ ਕਿਲੋਮੀਟਰ ਵਧਾ ਦੇਣਾ, ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਆਉਂਦੀਆਂ ਰਹੀਆਂ।
ਪੰਜਾਬ ਤੇ ਵਾਰ-ਵਾਰ ਹਮਲੇ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਅਸੀਂ ਗਧਿਆਂ ਦੇ ਗਲਾਂ ਦੇ ਵਿੱਚ ਹਾਰ ਪਾ ਲਏ, ਜਿਹੜੇ ਆਪੋ ਆਪਣੇ ਨਿੱਜੀ ਆਪਣੇ ਘਰ ਭਰਨ ਲਈ ਬਹਿ ਗਏ, ਇਹਦੇ ਵਿੱਚ ਸਭ ਤੋਂ ਵੱਡੇ ਜ਼ਿੰਮੇਵਾਰ ਪੰਜਾਬ ਦੇ ਲੀਡਰ ਨੇਗੇ। ਅਣਖ ਇਕੱਠੇ ਹੋ ਕੇ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ BJP ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਬਹੁਤ ਘੱਟ ਲੋਕ ਤੁਹਾਨੂੰ ਇਹ ਕਹਿੰਦੇ ਮਿਲਣਗੇ ਵੀ ਅਸੀਂ ਗੁਰਦੁਆਰਾ ਸ੍ਰੀ ਸੁਹਾਣਾ ਸਾਹਿਬ ਤੋਂ ਸ਼ੁਰੂ ਕਰਾਂਗੇ 10 ਵਜੇ। ਉਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਮੈਂ ਨੌਜਵਾਨਾਂ ਨੂੰ ਉਸ ਕਾਫਲੇ ਦੇ ਵਿੱਚ ਹੋਣ ਲਈ ਬੇਨਤੀ ਕਰਦਾ, ਸ਼ਾਮਲ ਹੋਣ ਲਈ, ਤੇ ਸਾਰੇ ਨੌਜਵਾਨਾਂ ਨੇ, ਸਾਰੇ ਲੋਕਾਂ ਨੇ ਪਹੁੰਚਣਾ ਤੇ ਮੇਰੀਆਂ ਇੰਨੀਆਂ ਕੁ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੌਜੂਦਾ ਜਿਹੜੀ ਸਰਕਾਰ ਹੈ, ਇਸ ਕਰਕੇ ਇਹ ਮੁੱਖ ਮੰਤਰੀ ਵੀ ਇਹ ਗੱਲ ਕਲੀਅਰ ਕਰੇ ਵੀ ਮੈਂ ਪੰਜਾਬ ਨਾਲ ਆ, ਯੂਨੀਵਰਸਿਟੀ ਗਵਾਉਣ ਦੇ ਵਿੱਚ ਆ ਜਾਂ ਯੂਨੀਵਰਸਿਟੀ ਪਾਉਣ ਦੇ ਵਿੱਚ ਆ। ਇਸ ਕਰਕੇ ਇਹ ਗੱਲ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਕਲੀਅਰ ਕਰੇ ਵੀ ਐਵੇਂ ਸਾਨੂੰ ਘਰਾਂ 'ਚ ਡਾਕੇ ਮਾਰ ਕੇ ਚੱਕਣਾ, ਸਾਨੂੰ ਪਹਿਲਾਂ ਹੀ ਚੱਕਣਾ। ਇੱਥੇ ਬੈਠੋ, 4-4 5-5 ਦਿਨ ਬੈਠੋ ਇੱਥੇ, ਤੁਸੀਂ ਪੰਜਾਬ ਦੇ ਸਿਰ ਤੇ ਹੀ ਬਣੇ ਹੋਏ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ। ਪੰਜਾਬ ਯੂਨੀਵਰਸਿਟੀ ਦੇ ਮਸਲੇ ਨੂੰ ਲੈ ਕੇ ਅੱਜ ਪੰਜਾਬ ਯੂਨੀਵਰਸਿਟੀ ਵਿੱਚ ਵੱਖ-ਵੱਖ ਜਥੇਬੰਦੀਆਂ ਦੀਆਂ ਮੀਟਿੰਗਾਂ ਸਨ, ਜਿਨ੍ਹਾਂ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਸਾਰੇ ਪਹੁੰਚੇ। ਅੱਜ ਸਾਡੇ ਨਾਲ Bhana Sidhu ਜੀ ਵੀ ਨੇ, ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਸਮਰਥਨ ਵਿੱਚ ਆਏ ਨੇ। ਉਹਨਾਂ ਤੋਂ ਜਾਣਦੇ ਹਾਂ ਕੀ ਗੱਲਬਾਤ ਹੋਈ ਹੈ, ਕਿਵੇਂ ਜਾਂ ਸਮਰਥਨ ਹੈ ਜਿਹੜਾ ਤੁਹਾਡੇ ਵੱਲੋਂ ਰਹੂਗਾ। ਸਰ, ਜੇ ਤੁਸੀਂ ਆਏ ਹੋ, ਕੇਂਦਰ ਸਰਕਾਰ ਵੱਲੋਂ ਪਹਿਲਾਂ ਵੀ ਹਮਲੇ ਇੱਥੇ ਚੱਲਦੇ ਰਹੇ ਨੇ, BBM ਦਾ ਮਸਲਾ ਹੋਵੇ ਜਾਂ ਪੰਜਾਬ ਦੇ ਵਿੱਚ BSF ਦਾ ਘੇਰਾ ਕਿਲੋਮੀਟਰ ਵਧਾ ਦੇਣਾ, ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਆਉਂਦੀਆਂ ਰਹੀਆਂ, ਕਿਸਾਨੀ ਲਈ ਖੇਤੀ ਬਿੱਲ ਲਿਆਉਂਦੇ ਰਹੇ, ਪੰਜਾਬ ਤੇ ਹੀ ਵਾਰ-ਵਾਰ ਇਦਾਂ ਦੇ ਹਮਲੇ ਕਿਉਂ ਕੀਤੇ ਜਾਂਦੇ ਨੇ?
ਪੰਜਾਬ ਤੇ ਵਾਰ-ਵਾਰ ਹਮਲੇ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਅਸੀਂ ਗਧਿਆਂ ਦੇ ਗਲਾਂ ਦੇ ਵਿੱਚ ਹਾਰ ਪਾ ਲਏ, ਜਿਹੜੇ ਆਪੋ ਆਪਣੇ ਨਿੱਜੀ ਆਪਣੇ ਘਰ ਭਰਨ ਲਈ ਬਹਿ ਗਏ, ਜਿਹੜੇ ਲੀਡਰ ਪੰਜਾਬ ਦੇ ਬਣਨ ਦੇ ਕਾਬਲ ਹੀ ਨਹੀਂ ਸੀ ਹੈਗੇ, ਜਿਨ੍ਹਾਂ ਨੇ ਆਪਣੇ ਪਰਿਵਾਰ ਪਾਲੇ ਨੇ, ਪਰਿਵਾਰ ਬੜਾ ਵਧਾਏ ਨੇਗੇ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅੱਜ ਤੱਕ ਪੰਜਾਬ ਦੇ ਲੀਡਰਾਂ ਨੇ ਪੰਜਾਬ ਦੇ ਹਰ ਇੱਕ ਹੱਕ ਨੂੰ ਵੇਚਿਆ। ਇਹਦੇ ਵਿੱਚ ਸਭ ਤੋਂ ਵੱਡੇ ਜ਼ਿੰਮੇਵਾਰ ਪੰਜਾਬ ਦੇ ਲੀਡਰ ਨੇਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਕਿਉਂ ਹਜੇ ਵੀ ਆਪਾਂ ਇਹਨਾਂ ਲੀਡਰਾਂ ਦੀਆਂ ਭੇਡਾਂ ਬਣੀਆਂ ਫਿਰਦੇ ਆ ਯਾਰ। ਅਸੀਂ ਆਪਣੇ ਜ਼ਮੀਰਾਂ ਨੂੰ ਜਗਾਈਏ, ਆਪਣੀ ਅਣਖ ਨੂੰ ਜਗਾਈਏ ਯਾਰ। ਅਣਖ ਇਕੱਠੇ ਹੋ ਕੇ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ BJP ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਬਹੁਤ ਘੱਟ ਲੋਕ ਤੁਹਾਨੂੰ ਇਹ ਕਹਿੰਦੇ ਮਿਲਣਗੇ ਵੀ ਅਸੀਂ ਪੰਜਾਬ ਵਾਲੇ ਹਾਂ, ਅਸੀਂ ਆਪਣੀ ਮਿੱਟੀ ਨਾਲ, ਆਪਣੀ ਧਰਤੀ ਨਾਲ ਖੜ੍ਹੇ ਹਾਂ। ਬਹੁਤ ਘੱਟ ਲੋਕ ਤੁਹਾਨੂੰ ਇਹਦੇ ਕਹਿੰਦੇ ਮਿਲਣਗੇ। ਇਸ ਕਰਕੇ ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਭੇਡਾਂ ਬਣਨੇ ਛੱਡੀਏ। ਤੇ ਦੂਜੀ ਜਿਹੜੀ ਮੇਰੀ ਬੇਨਤੀ ਇਹੀ ਆ ਕਿ ਜਿਹੜਾ 10 ਤਰੀਕ ਨੂੰ ਅਸੀਂ ਵੱਡਾ ਇਕੱਠ ਇੱਥੇ ਲੈ ਕੇ ਆ ਰਹੇ ਹਾਂ, ਉਹ ਗੁਰਦੁਆਰਾ ਸ੍ਰੀ ਆਪਣਾ ਸੁਹਾਣਾ ਸਾਹਿਬ ਤੋਂ ਸ਼ੁਰੂ ਕਰਾਂਗੇ ਅਸੀਂ, ਅੰਬ ਸਾਹਿਬ ਤੋਂ, ਗੁਰਦੁਆਰਾ ਅਸੀਂ ਸੁਹਾਣਾ ਸਾਹਿਬ ਤੋਂ ਸ਼ੁਰੂ ਕਰਾਂਗੇ 10 ਵਜੇ। ਉਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਮੈਂ ਨੌਜਵਾਨਾਂ ਨੂੰ ਉਸ ਕਾਫਲੇ ਦੇ ਵਿੱਚ ਹੋਣ ਲਈ ਬੇਨਤੀ ਕਰਦਾ, ਸ਼ਾਮਲ ਹੋਣ ਲਈ, ਤੇ ਸਾਰੇ ਨੌਜਵਾਨਾਂ ਨੇ, ਸਾਰੇ ਲੋਕਾਂ ਨੇ ਪਹੁੰਚਣਾ ਤੇ ਮੇਰੀਆਂ ਇੰਨੀਆਂ ਕੁ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਅਗਲੀ ਜਿਹੜੀ ਮੇਰੀ ਗੱਲ ਇਹੀ ਆ ਕਿ ਭਰਾਵੋ, ਪੰਜਾਬ ਦੇ ਨੌਜਵਾਨੋ, ਆਓ ਇਕੱਠੇ ਹੋ ਕੇ ਜਿਹੜਾ 10 ਦਿਨਾਂ ਨੂੰ ਆਪਣੇ ਕਣਕਾਂ ਬੀਜਣੀਆਂ ਨੇ, ਟਰੈਕਟਰ ਟਰਾਲੀਆਂ ਇੱਥੇ ਲੈ ਕੇ ਆਈਏ ਤੇ ਆਪਾਂ ਜਿਹੜਾ ਇਹ ਪੰਜਾਬ ਦੇ ਹੱਕਾਂ ਨੂੰ, ਆਪਾਂ ਹੱਕਾਂ ਦੇ ਜਿਹੜਾ ਆਪਣੇ ਪੈ ਰਿਹਾ ਡਾਕਾ, ਉਹਦੇ ਲਈ ਆਪਾਂ ਇਕੱਠੇ ਹੋ ਕੇ ਲੜੀਏ। ਤੇ ਇਸ ਕਰਕੇ ਮੌਜੂਦਾ ਜਿਹੜੀ ਸਰਕਾਰ ਹੈ, ਇਸ ਕਰਕੇ ਇਹ ਮੁੱਖ ਮੰਤਰੀ ਵੀ ਇਹ ਗੱਲ ਕਲੀਅਰ ਕਰੇ ਵੀ ਮੈਂ ਪੰਜਾਬ ਨਾਲ ਆ, ਯੂਨੀਵਰਸਿਟੀ ਗਵਾਉਣ ਦੇ ਵਿੱਚ ਆ ਜਾਂ ਯੂਨੀਵਰਸਿਟੀ ਪਾਉਣ ਦੇ ਵਿੱਚ ਆ। ਕਿਉਂਕਿ ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਦੇਖਦਾ, ਸਾਨੂੰ ਜਦੋਂ ਅਸੀਂ ਚੰਡੀਗੜ੍ਹ ਵੱਲ ਆਉਣੇ ਆ, ਸਭ ਤੋਂ ਪਹਿਲਾਂ ਸਾਨੂੰ ਪੰਜਾਬ ਪੁਲਿਸ ਹੀ ਘੇਰਦੀ ਹੈ। ਇਸ ਕਰਕੇ ਇਹ ਗੱਲ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਕਲੀਅਰ ਕਰੇ ਵੀ ਐਵੇਂ ਸਾਨੂੰ ਘਰਾਂ 'ਚ ਡਾਕੇ ਮਾਰ ਕੇ ਚੱਕਣਾ, ਸਾਨੂੰ ਪਹਿਲਾਂ ਹੀ ਚੱਕਣਾ, ਇਹ ਗੱਲ ਕਲੀਅਰ ਕਰੇ ਵੀ ਮੈਂ ਚੱਕੂੰਗਾ ਭਾਈ, ਮੈਂ ਤਾਂ ਨੌਜਵਾਨਾਂ ਨੂੰ ਚੱਕੂ, ਲੋਕਾਂ ਨੂੰ ਚੱਕੂੰਗਾ, ਮੈਂ ਤਾਂ ਯੂਨੀਵਰਸਿਟੀ ਜਿਹੜਾ ਕਿ ਕੇਂਦਰ ਸਰਕਾਰ ਦੇ ਹੱਥਾਂ ਦੇ ਵਿੱਚ ਦੇਣ ਦੇ ਹੱਕ ਦੇ ਵਿੱਚ ਆ। ਇਹ ਗੱਲ ਪੰਜਾਬ ਦਾ ਮੁੱਖ ਮੰਤਰੀ ਕਲੀਅਰ ਕਰੇ ਤੇ ਇੱਥੇ ਆ ਕੇ ਲੀਡਰ ਵੀ ਇਹ ਗੱਲ ਕਲੀਅਰ ਕਰਨ। ਲੀਡਰ ਇਕੱਲਾ ਆਏ 10 ਕੁ ਮਿੰਟ ਆਏ, ਕੁੜਤਾ ਪਜਾਮਾ ਆ ਝਾੜਿਆ, ਵੱਟ ਜੇ ਪੈ ਗਏ, 10 ਕੁ ਮਿੰਟਾਂ ਬਾਅਦ ਉੱਠ ਗਏ। ਇੱਥੇ ਬੈਠੋ ਯਾਰ, ਬਥੇਰਾ ਪੰਜਾਬ ਨੂੰ ਤੁਸੀਂ ਲੁੱਟ ਲਿਆ, ਖਾ ਲਿਆ, ਇੱਥੇ ਬੈਠੋ 4-4 5-5 ਦਿਨ ਬੈਠੋ ਇੱਥੇ, ਤੁਸੀਂ ਪੰਜਾਬ ਦੇ ਸਿਰ ਤੇ ਹੀ ਬਣੇ ਹੋਏ ਹੋ ਤੇ ਇਸ ਕਰਕੇ ਇੱਥੇ ਬੈਠੋ। ਹਰ ਇੱਕ ਪੋਲੀਟੀਕਲ ਪਾਰਟੀ ਨੂੰ ਆਹ ਜਿਹੜੀ ਸੜਕ ਆ ਜਿਹੜੀ ਆਹ ਹਨਾ, ਇੱਧਰਲੀ ਸੜਕ ਦੇ ਉੱਪਰ ਧਰਨਾ ਹੋਵੇ ਕਾਂਗਰਸ ਦਾ, ਅਲੱਗ-ਅਲੱਗ ਸਟੇਜਾਂ ਚਲਾਉਣਾ, ਇੱਧਰ ਧਰਨਾ ਹੋਵੇ ਝਾੜੂ ਵਾਲਿਆਂ ਦਾ, ਇੱਧਰ ਧਰਨਾ ਹੋਵੇ ਆਪਣੇ ਬਾਦਲ ਦਲ ਦਾ, ਸਾਰਿਆਂ ਦਾ, ਤੇ ਜਿੰਨੇ ਵੀ ਭਾਜਪਾ ਵਾਲਿਆਂ ਦਾ ਤੁਹਾਨੂੰ ਪਤਾ ਲਾਉਣਾ ਹੀ ਹੈ ਕੀ ਧਰਨਾ। ਤਿੰਨਾਂ ਜਿਹੜਾ ਪਾਰਟੀਆਂ ਦਾ ਆਪੋ ਆਪਣੇ ਇੱਧਰ ਸਟੇਜਾਂ ਚਲਾਉਣਾ ਬੰਦ ਕਰਕੇ, ਜਿੰਨਾ ਟਾਈਮ ਯੂਨੀਵਰਸਿਟੀ ਦੇ ਜਿਹੜੇ ਹੱਕ ਬਹਾਲ ਨਹੀਂ ਹੁੰਦੇ। ਗੱਲ ਇਹ ਹੈ, ਐਵੇਂ ਡਰਾਮੇ ਕਰੀ ਆਉਣਾ ਇੱਥੇ ਆ ਕੇ ਮੁੜ ਕੇ ਅਸੀਂ ਹਾਈ ਕੋਰਟ 'ਚ ਕੇਸ ਪਾਤਾ ਜੀ, ਅਸੀਂ ਉੱਥੇ ਕੇਸ ਪਾਤਾ, ਕੇਸਾਂ ਕੁਸਾਂ ਪਾਉਣ ਨਾਲ ਪਹਿਲਾਂ ਕੀ ਬਣਿਆ?
ਕਿਉਂਕਿ ਵਿਦਿਆਰਥੀਆਂ ਨੇ ਮੀਤ ਹੋਰਾਂ ਨੂੰ ਵੀ ਘੇਰਿਆ।
ਗੱਲ ਤਾਂ ਹੱਕ ਤਾਂ ਸੜਕਾਂ ਦੇ ਉੱਪਰ, ਹੱਕ ਤਾਂ ਸੜਕਾਂ ਦੇ ਉੱਪਰ ਬਹਿ ਕੇ ਮਿਲਦੇ ਨੇ। ਕਿਸਾਨੀ ਅੰਦੋਲਨ ਵੇਲੇ ਅਸੀਂ ਬਹੁਤ ਸਾਰੇ ਲੋਕਾਂ ਨੇ ਕਿਹਾ ਸੁਪਰੀਮ ਕੋਰਟ ਜਾਓ, ਹਾਈ ਕੋਰਟ ਜਾਓ, ਅਸੀਂ ਜਾ ਕੇ ਉੱਥੇ ਧਰਨਾ ਲਾਇਆ, ਧਰਨਾ ਲਾ ਕੇ ਜਿਹੜਾ ਫਿਰ ਉਹ ਜਾ ਕੇ ਕਾਨੂੰਨ ਵਾਪਸ ਕਰਵਾ ਕੇ ਆਂਦੇ। ਇਹ ਜਿਹੜੀ ਗੱਲ ਆ, ਇਸ ਤੇ ਜ਼ਰੂਰ ਗੌਰ ਕਰੀ ਜਾਵੇ। ਤੁਹਾਡਾ ਧੰਨਵਾਦ।
ਪਰ ਪਿਛਲੇ ਵਾਰ ਵੀ ਇਹ ਰਿਹਾ, ਕਿਸਾਨੀ ਧਰਨਾ ਜਿਹੜਾ ਪਿਛਲੇ ਵਾਰ ਦਾ ਹੋਇਆ, ਪੰਜਾਬ ਸਰਕਾਰ ਨੇ ਉਹਨੂੰ ਚੁਕਾਇਆ। ਇਸ ਵਾਰ ਕੀ ਭੂਮਿਕਾ ਲੱਗਦੀ ਹੈ? ਕਿਉਂਕਿ ਆਮ ਆਦਮੀ ਦੇ ਉਰੇ ਵਰਕਰ ਆਉਂਦੇ ਨੇ, ਐਮਐਲਏ ਉਰੇ ਆ ਰਹੇ ਨੇ, ਮੀਤੇ ਹੋਰਾਂ ਦਾ ਵਿਰੋਧ ਵੀ ਹੋਇਆ ਹਾਲਾਂਕਿ ਕੰਗ ਹੋਣਾ ਦਾ, ਵਿਦਿਆਰਥੀਆਂ ਨੇ ਸਵਾਲ ਵੀ ਪੁੱਛੇ।
ਦੇਖੋ ਗੱਲ, ਹਾਂ ਹਾਂ
ਅੱਜ ਵੀ ਇਹ ਹੋਇਆ, ਐਮਐਲਏ ਸਾਹਿਬ ਆਉਂਦੇ ਨੇ ਤੇ ਵਿਦਿਆਰਥੀ ਉਹਨਾਂ ਨੂੰ ਸਵਾਲ ਪੁੱਛਦੇ ਨੇ ਵੀ ਪਿਛਲੀ ਵਾਰੀ ਜਦੋਂ ਅਸੀਂ 2022 ਦੇ ਵਿੱਚ ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀ ਸੈਂਟਰਲਾਈਜੇਸ਼ਨ ਕਰਨੀ, ਅਸੀਂ ਇੱਧਰ ਨੂੰ ਵਧੇ ਹਾਂ ਜਦੋਂ, ਤਾਂ ਸਾਨੂੰ ਪੰਜਾਬ ਦੀ ਪੁਲਿਸ ਨੇ ਪਹਿਲਾਂ ਰੋਕਿਆ।
ਹਾਂ, ਉਹੀ ਗੱਲ ਆ, ਮੈਂ ਤੈਨੂੰ ਉਹੀ ਗੱਲ ਕਹੀ ਆ ਨਾ, ਜੇ ਇਹ ਰੋਕਣਗੇ ਹੀ।
ਵੀ ਐਤਕੀ ਵਾਰੀ ਤੁਸੀਂ
ਮੇਰੀ ਗੱਲ, ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਚਾਹਣਾ, ਹਰ ਇੱਕ ਜਿਹੜਾ ਪੰਜਾਬ ਦਾ ਲੀਡਰ ਹੈ, ਉਹ ਹਰ ਇੱਕ ਆਪਣੀ ਕੁਰਸੀ ਬਚਾਉਣ ਦੇ ਲਈ ਸੈਂਟਰ ਦੇ ਨਾਲ ਜਾ ਕੇ ਹੱਥ ਮਿਲਾਉਂਦਾ। ਗੱਲਾਂ ਇੱਥੇ ਮੀਡੀਆ 'ਚ ਕੁਝ ਹੋਰ ਕਰਨੀਆਂ, ਅੰਦਰ ਵੜ ਕੇ ਗੱਲਾਂ ਕੁਝ ਹੋਰ ਕਰਨੀਆਂ, ਇਹ ਸਮੱਸਿਆ ਹੈ। ਜਦੋਂ ਗੱਲ ਇਹ ਆ ਵੀ ਖੜ ਕੇ ਡਟ ਕੇ ਪੰਜਾਬ ਦੀ ਗੱਲ ਬੰਦਾ ਗਰਾਊਂਡ ਤੇ ਕਰੂਗਾ, ਫਿਰ ਕਿਤੇ ਜਾ ਕੇ ਉਹ ਇਹ ਕਹਿ ਸਕਦਾ ਵੀ ਇਹ ਪੰਜਾਬ ਦਾ ਪੁੱਤ ਹੈ, ਨਹੀਂ ਤਾਂ ਇਹ ਹਿਸਾਬ ਲਾ ਲਓ ਵੀ ਉਹ ਦਿੱਲੀ ਦਾ ਦਲਾਲ ਹੀ ਹੈ। ਇਹ ਸਮਝ ਲੈਣੀ। ਧੰਨਵਾਦ।
ਜਿਵੇਂ ਕਿ Bhana Sidhu ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਜਾਂ ਪੰਜਾਬ ਦੀ ਜਿਹੜੀ ਸਰਕਾਰ ਹੈ, ਇਸ ਟਾਈਮ ਇਸ ਗੱਲ ਦਾ ਦਾਅਵਾ ਜ਼ਰੂਰ ਕਰੇ, ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰੇ ਕਿ ਤੁਸੀਂ ਜਦੋਂ ਵੀ ਇੱਥੇ ਆਉਂਦੇ ਹੋ, ਜਦੋਂ ਵੀ ਲੋਕ ਇੱਧਰ ਨੂੰ ਕੂਚ ਕਰਨਗੇ ਪੰਜਾਬ ਦੇ ਲੋਕ, ਉਸ ਵੇਲੇ ਤੁਹਾਡਾ ਸਟੈਂਡ ਕੀ ਹੋਊਗਾ? ਕਿਉਂਕਿ ਕੰਗ ਹੋਣੀ ਜਾਂ ਮਹਿਤੇ ਹੋਰਾਂ ਦੀ ਐਮਐਲਏ ਉਰੇ ਆਉਂਦੇ ਨੇ, ਉਹਨਾਂ ਤੇ ਵੀ ਬਹੁਤ ਤਿੱਖੇ ਸ਼ਬਦਾਂ ਦੇ ਵਿੱਚ ਵਾਰ ਕੀਤਾ ਕਿ ਕੁੜਤੇ ਝਾੜ ਕੇ ਲੰਘ ਜਾਂਦੇ ਨੇ। ਹੁਣ ਦੇਖਣ ਦਾ ਮਸਲਾ ਹੈ ਵੀ ਅੱਗੇ ਕੱਲ 10 ਤਰੀਕ ਨੂੰ ਕੀ ਵਾਪਰਦਾ ਹੈ, ਕਿਹੋ ਜਿਹੀਆਂ ਸਥਿਤੀਆਂ ਰਹਿਣਗੀਆਂ, ਕਿਵੇਂ ਇਕੱਠ ਹੋਣਗੇ, ਕਿੱਧਰ ਲੋਕ ਅੰਬ ਸਾਹਿਬ ਤੋਂ ਆਉਣ ਦੀਆਂ ਗੱਲਾਂ ਚੱਲ ਰਹੀਆਂ, ਇਹਨਾਂ ਨਾਲ ਸੋਹਾਣਾ ਸਾਹਿਬ ਤੋਂ ਆਉਣ ਦੀ ਗੱਲ ਚੱਲ ਰਹੀ ਹੈ, ਕੀ ਵਾਪਰਦਾ ਅੱਗੇ ਦੇਖਣ ਵਾਲਾ ਹੋਊਗਾ। ਧੰਨਵਾਦ।